ਧਰਨਿਆਂ ਦੇ ਰਾਹੀਂ ਪੂਰੇ ਦੇਸ਼ ਦੇ ਵਿੱਚ ਇਹ 트ੈਂਡ ਚੱਲ ਰਿਹਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਿਹੜਾ ਨਾਮ ਹੈ ਉਹਨੂੰ ਆਈ ਲਵ ਮੁਹੰਮਦ ਕਹਿਣ ਦੇ ਕਾਨਪੂਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ ਉਹ ਮੈਂ ਸਮਝਦਾ ਕਿ ਬਿਲਕੁਲ ਗੈਰਕਾਨੂੰਨੀ ਹੈ ਕਿ ਅਲੱਗ-ਅਲੱਗ ਧਰਮ ਦੇ ਲੋਕ ਭਾਰਤ ਚ ਬੜੇ ਪਿਆਰ ਮੁਹੱਬਤ ਦੇ ਨਾਲ ਰਹਿੰਦੇ ਆ ਉਸ ਪਹਿਚਾਨ ਨੂੰ ਲਗਾਤਾਰ ਉੱਥੇ ਦਾ ਪ੍ਰਸ਼ਾਸਨ ਉੱਥੇ ਦਾ ਸ਼ਾਸਨ ਉਹ ਲਗਾਤਾਰ ਉਹਨੂੰ ਠੇਸ ਪਹੁੰਚਾ ਰਿਹਾ ਅਸੀਂ ਭਾਰਤ ਦੀ ਮਾਨਯੋਗ ਰਾਸ਼ਟਰਪਤੀ ਜਿਹੜੇ ਦਰੋਪਦੀ ਮੁਰਮੂ ਜੀ ਨੇ ਉਹਨਾਂ ਦੇ ਨਾਮ ਇੱਕ ਮੰਗ ਬੱਧਰਾ ਜਿੱਤਿਆ ਹੈ ਪੁਰਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਕਿ ਆਈ ਲਵ ਮੁਹੰਮਦ ਜਿਹੜਾ ਕਹਿਣਾ ਹੈ ਉਹ ਮੁਸਲਮਾਨਾਂ ਦੇ ਈਮਾਨ ਦਾ ਹਿੱਸਾ ਹੈ ਯਾਨੀ ਅਸੀਂ ਜਦ ਤੱਕ ਇਸ ਸ਼ਬਦ ਨੂੰ ਨਹੀਂ ਦੁਹਰਾਉਂਦੇ ਕਿਉਂਕਿ ਜਿਹੜਾ ਸਾਡਾ ਪਹਿਲਾ ਕਲਮਾ ਹੈ ਲਾ ਇਲਾਹ ਇਲਾ ਲਲਾਹ ਮੁਹੰਮਦੁਰ ਰਸੂਲੁਲਲਾਹ ਸੱਲ ਸੱਲਮ ਉਹਦੇ ਵਿੱਚ ਵੀ ਇਹੀ ਜ਼ਿਕਰ ਆਇਆ ਕਿ ਜੇ ਤੁਸੀਂ ਖੁਦਾ ਨੂੰ ਮੰਨਦੇ ਹੋ ਤੇ ਪਹਿਲਾਂ ਇਹ ਕਹੋ ਕਿ ਤੁਹਾਨੂੰ ਮੁਹੰਮਦ ਸਾਹਿਬ ਸੱਲ ਸੱਲਮ ਨਾਲ ਪਿਆਰ ਹੈ ਤੇ ਇਹ ਸ਼ਬਦ ਜਿਹੜਾ ਜਿਹਨੂੰ ਅੰਗਰੇਜ਼ੀ ਚ ਆਈ ਲਵ ਮੁਹੰਮਦ ਦਾ ਇੱਕ ਸਲੋਗਨ ਬਣਾ ਕੇ ਪੇਸ਼ ਕੀਤਾ ਗਿਆ ਇਹ ਮੁਸਲਮਾਨਾਂ ਦੀ ਧਾਰਮਿਕ ਭਾਵਨਾਵਾਂ ਦੇ ਬਿਲਕੁਲ درست ਹੈ ਹਰੇਕ ਮੁਸਲਮਾਨ ਤੇ ਫਰਜ਼ ਹੈ ਕਿ ਉਹ ਇਸ ਗੱਲ ਨੂੰ ਦੁਹਰਾਏ ਅਲਹਮ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤ ਰਹਿਮ ਕਰਨ ਵਾਲਾ ਹੈ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਹੁਣ ਹੀ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਡਿਪਟੀ ਕਮਿਸ਼ਨਰ ਸਾਹਿਬ ਲੁਧਿਆਣਾ ਔਰ ਪੁਲਿਸ ਕਮਿਸ਼ਨਰ ਸਾਹਿਬ ਲੁਧਿਆਣਾ ਦੋਨਾਂ ਦੇ ਜਿਹੜੇ ਨੁਮਾਇੰਦੇ ਸਾਹਿਬਾਨ ਆਏ ਸੀਗੇ ਤੇ ਅਸੀਂ ਉਹਨਾਂ ਦੇ ਸਾਹਮਣੇ ਇੱਕ ਮੰਗ ਪੱਤਰ ਦਿੱਤਾ ਹੈ ਜਿਹੜਾ ਕਿ ਮੁੱਦਾ ਇਸ ਵੇਲੇ ਪੂਰੇ ਭਾਰਤ ਦੇ ਵਿੱਚ ਖਾਸ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਉਸ ਤੋਂ ਬਾਅਦ ਧਰਨਿਆਂ ਦੇ ਰਾਹੀਂ ਪੂਰੇ ਦੇਸ਼ ਦੇ ਵਿੱਚ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਿਹੜਾ ਨਾਮ ਹੈ ਉਹਨੂੰ ਆਈ ਲਵ ਮੁਹੰਮਦ ਕਹਿਣ ਤੇ ਕਾਨਪੂਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ ਉਹ ਮੈਂ ਸਮਝਦਾ ਕਿ ਬਿਲਕੁਲ ਗੈਰਕਾਨੂੰਨੀ ਇਹ ਵਿੱਚ ਵੱਡੀ ਗੱਲ ਇਹ ਹੈ ਕਿ ਉੱਤਰ ਪ੍ਰਦੇਸ਼ ਦੀ ਜਿਹੜੀ ਸਰਕਾਰ ਹੈ ਵਿਸ਼ਵ ਪੱਧਰ ਤੇ ਜਿਹੜੀ ਭਾਰਤ ਦੀ ਪਛਾਣ ਹੈ ਪੂਰੀ ਦੁਨੀਆ 'ਚ ਜੇ ਸਭ ਤੋਂ ਵੱਡੀ ਗੱਲ ਇਹ ਹੈ ਇਹ ਲਗਾਤਾਰ ਮਾਦੇ ਲੋਕ ਭਾਰਤ ਚ ਬੜੇ ਪਿਆਰ ਮੁਹੱਬਤ ਦੇ ਨਾਲ ਰਹਿੰਦੇ ਆ ਉਸ ਪਹਿਚਾਨ ਨੂੰ ਲਗਾਤਾਰ ਉੱਥੇ ਦਾ ਪ੍ਰਸ਼ਾਸਨ ਉੱਥੇ ਦਾ ਸ਼ਾਸਨ ਉਹ ਲਗਾਤਾਰ ਉਹਨੂੰ ਠੇਸ ਪਹੁੰਚਾ ਰਿਹਾ ਕਿ ਅਸੀਂ ਭਾਰਤ ਦੀ ਮਾਨਯੋਗ ਰਾਸ਼ਟਰਪਤੀ ਜਿਹੜੇ ਦਰੋਪਦੀ ਮੁਰਮੂ ਜੀ ਨੇ ਉਹਨਾਂ ਦੇ ਨਾਮ ਇੱਕ ਮੰਗ ਪੱਤਰ ਅੱਜ ਦਿੱਤਾ ਹੈ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਕਿ ਆਈ ਲਵ ਮੁਹੰਮਦ ਜਿਹੜਾ ਕਹਿਣਾ ਹੈ ਉਹ ਮੁਸਲਮਾਨਾਂ ਦੇ ਈਮਾਨ ਦਾ ਹਿੱਸਾ ਹੈ ਯਾਨੀ ਅਸੀਂ ਜਦ ਤੱਕ ਇਸ ਸ਼ਬਦ ਨੂੰ ਨਹੀਂ ਦੁਹਰਾਉਂਦੇ ਕਿਉਂਕਿ ਜਿਹੜਾ ਸਾਡਾ ਪਹਿਲਾ ਕਲਮਾ ਹੈ ਲਾ ਇਲਾਹ ਇਲਾ ਲਾ ਮੁਹੰਮਦ ਰਸੂਲullah ਸੱਲੱਲਾਹੁ ਅਲੈਹਿ ਵਸੱਲਮ ਉਹਦੇ ਵਿੱਚ ਵੀ ਇਹੀ ਜ਼ਿਕਰ ਆਇਆ ਕਿ ਜਦ ਤੁਸੀਂ ਖੁਦਾ ਨੂੰ ਮੰਨਦੇ ਹੋ ਤੇ ਪਹਿਲਾਂ ਇਹ ਕਹੋ ਕਿ ਤੁਹਾਨੂੰ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨਾਲ ਪਿਆਰ ਹੈ ਤੁਸੀਂ ਉਹਨਾਂ ਦਾ ਕਹਿਣਾ ਮੰਨੋਗੇ ਤੁਸੀਂ ਉਹਨਾਂ ਦੀ ਫਰਮਾਨਬਰਦਾਰੀ ਕਰੋਗੇ ਤੇ ਇਹ ਸ਼ਬਦ ਜਿਹੜਾ ਜਿਹਨੂੰ ਅੰਗਰੇਜ਼ੀ ਚ ਆਈ ਲਵ ਮੁਹੰਮਦ ਦਾ ਇੱਕ ਸਲੋਗਨ ਬਣਾ ਕੇ ਪੇਸ਼ ਕੀਤਾ ਗਿਆ ਇਹ ਮੁਸਲਮਾਨਾਂ ਦੀ ਧਾਰਮਿਕ ਭਾਵਨਾਵਾਂ ਦੇ ਬਿਲਕੁਲ درست ਹੈ ਹਰੇਕ ਮੁਸਲਮਾਨ ਤੇ ਫਰਜ਼ ਹੈ ਕਿ ਉਹ ਇਸ ਗੱਲ ਨੂੰ ਦੁਹਰਾਏ ਤੇ ਅਗਰ ਕਿਸੇ ਨੂੰ ਇਹ ਚੰਗੀ ਨਹੀਂ ਲੱਗਦੀ ਪਈ ਇਹਦਾ ਮਤਲਬ ਉਹਨੂੰ ਕਿਤੇ ਨਾ ਕਿਤੇ ਕਾਨੂੰਨ ਨੂੰ ਦੁਬਾਰਾ ਪੜ੍ਹਨ ਦੀ ਜ਼ਰੂਰਤ ਹੈ ਉਹਨੂੰ ਲੋੜ ਹੈ ਇਸ ਗੱਲ ਦੀ ਤੋ ਇਸ ਗੱਲ ਨੂੰ ਸਮਝੇ ਕਿ ਹਰੇਕ ਧਰਮ ਦੀ ਜਿਹੜੀ ਆਸਥਾ ਹੈ ਉਸ ਧਰਮ ਦੇ ਵੱਡੇ ਆਗੂ ਦੇ ਨਾਲ ਉਹਨਾਂ ਦੇ ਆਪਣੇ ਧਾਰਮਿਕ ਗੁਰੂ ਦੇ ਨਾਲ ਜੁੜੀ ਹੋਈ ਹੈ ਹਜ਼ਰਤ ਮੁਹੰਮਦ ਸਾਹਿਬ ਸੱਲ ਸੱਲਮ ਦੀ ਜਿਹੜੀ ਪਰਸਨੈਲਿਟੀ ਹੈ ਉਹਨਾਂ ਦੀ ਜਿਹੜੀ ਜ਼ਾਤ ਮੁਬਾਰਕ ਹੈ ਅਸੀਂ ਉਹ ਕਿਸੇ ਮੁਕਾਬਲੇ 'ਚ ਨਹੀਂ ਲਿਆ ਰਹੇ ਕਿ ਜੀ ਕੋਈ ਐਦਾਂ ਕੋਈ ਉਹਦਾ ਨਹੀਂ ਹਰੇਕ ਧਰਮ ਦੇ ਲੋਕ ਸਤਕਾਰਯੋਗ ਨੇ ਪੰਜਾਬ ਦੇ ਵਿੱਚ ਪਿਛਲੇ 2-3 ਸਾਲਾਂ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਸਰਗਰਮ ਤੇ ਉਹਦੋਂ ਵੀ ਅਸੀਂ ਕਿਹਾ ਕਿ ਸਰਵ ਧਰਮਾਂ ਦੀ ਜਿਹੜੀ ਬੇਅਦਬੀ ਉਹਦੇ ਖਿਲਾਫ ਪਟਾਕ ਕਾਨੂੰਨ ਆਣਾ ਚਾਹੀਦਾ ਪੰਜਾਬ ਸਰਕਾਰ ਕਾਨੂੰਨ ਲੈ ਕੇ ਵੀ ਆਈ ਹੁਣੀ ਵਿਧਾਨ ਸਭਾ ਚੋਤੇ ਚਰਚਾ ਵੀ ਹੋ ਗਈ ਤੇ ਯੂਪੀ ਸਰਕਾਰ ਨੂੰ ਵੀ ਚਾਹੀਦਾ ਇਹ ਕਾਨੂੰਨ ਲੈ ਕੇ ਆਵੇ ਬੇਅਦਬੀ ਦਾ ਬੇਅਦਬੀ ਹੈ ਕਿਸੇ ਦੀ ਵੀ ਕੀਤੀ ਜਾਵੇ ਉਹ ਨਿੰਦਾਯੋਗ ਹੈ ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ ਤੇ ਇਸ ਲਈ ਅੱਜ ਅਸੀਂ ਰਾਸ਼ਟਰਪਤੀ ਜੀ ਨੂੰ ਮੈਮੋਰੰਡਮ ਦਿੱਤਾ ਹੈ ਔਰ ਮੈਮੋਰੰਡਮ ਨੇ ਨਾਲ ਨਾਲ ਭਾਰਤ ਦੇ ਮੁਸਲਿਮ ਭਾਈਚਾਰੇ ਨੂੰ ਵੀ ਕਿਹਾ ਕਿ ਅਗਰ ਉਹ ਦਰਨਾ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ ਤੇ ਉਹ ਡਿਸਪਲਿਨ ਦੇ ਵਿੱਚ ਆਪਣੇ ਆਗੂਆਂ ਨੂੰ ਨਾਲ ਲੈ ਕੇ ਕਰਨ ਇਹ ਨਾ ਹੋਵੇ ਕਿ ਤੁਸੀਂ ਕਰੋ ਔਰ ਤੁਹਾਡਾ ਆਗੂ ਕੋਈ ਵੱਡਾ ਮੌਜੂਦ ਨਾ ਹੋਵੇ ਔਰ ਫਿਰ ਉਸਦੇ ਬਾਅਦ ਅਨਡਿਸਿਪਲਿਨ ਹੋਣ ਦੀ وجہ ਨਾਲ ਅਗਰ ਕਿਤੇ ਲੜਾਈ ਹੁੰਦੀ ਹੈ ਕਿ ਉਹਦੇ ਨਾਲ ਵੀ ਤੁਹਾਨੂੰ ਆਪਣਾ ਹੀ ਨੁਕਸਾਨ ਚੱਕਣਾ ਪੈ ਰਿਹਾ ਤੇ ਮਾਰਨ ਨੂੰ ਟਾਰਗੇਟ ਕੀਤਾ ਜਾਵੇ ਹਾਂ ਬਿਲਕੁਲ ਪੂਰੇ ਉੱਤਰ ਪ੍ਰਦੇਸ਼ ਚ ਹਾਲਾਂਕਿ ਉੱਥੇ ਵੀ ਸ਼ਾਸਨ ਨੂੰ ਚਾਹੀਦਾ ਸੀ ਕਿ ਜਿਹਨੇ ਲੋਕਾਂ ਨੇ ਪਰਚਾ ਨਜਾਇਜ਼ ਦਿੱਤਾ ਅਗਰ ਉਹਨਾਂ ਨੂੰ ਪਹਿਲੇ ਦਿਨ ਸਸਪੈਂਡ ਕਰ ਦਿੰਦੇ ਮੁਕਦਮਾ ਰੱਦ ਕਰ ਦਿੰਦੇ ਤੇ ਇਹ ਮਸਲਾ ਇੰਨਾ ਅੱਗੇ ਨਹੀਂ ਪਹੁੰਚਦਾ ਕਿਦਾਂ ਕਿਦਾਂ ਯੂਪੀ ਦੀ ਮੁਸਲਮਨ ਲੀਡਰਸ਼ਿਪ ਨੂੰ ਮੈਂ ਕਹਿਣਾ ਕਿ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਜੋ ਕਾਮ ਉਹ ਅਲੱਗ-ਅਲੱਗ ਗੁਟਾਂਚ ਕਰਦੇ ਪਏ ਇਕੱਠੇ ਹੋ ਕੇ ਉਹਨਾਂ ਨੂੰ ਚਾਹੀਦਾ ਇੱਕ ਡੈਲੀਗੇਸ਼ਨ ਲੈ ਕੇ ਮੁੱਖ ਮੰਤਰੀ ਨੂੰ ਮਿਲਣ ਗਵਰਨਰ ਨੂੰ ਮਿਲਣ ਤਾਂ ਕਿ ਇਸ ਮਸਲੇ ਦੇ ਵਿੱਚ ਜਿਹੜੀ ਠੁਕਵੀਂ ਕਾਰਵਾਈ ਜਿਹੜੀ ਆਉਣੀ ਚਾਹੀਦੀ ਹੈ ਪਰ ਹਿੰਦੁਸਤਾਨੀ ਮੁਸਲਮਾਨੋ ਲਈ ਕੀ ਪੈਗਾਮ ਦੇਣਾ ਚਾਹਤੇ ਹੋ ਸਰ ਹਿੰਦੁਸਤਾਨ ਕੇ ਮੁਸਲਮਾਨੋ ਕੋ ਬਸ ਯਹੀ ਕਹਿਣਾ ਚਾਹਤਾ ਹੂੰ ਕਿ ਆਪ ਜੋ ਵੀ ਕਾਮ ਕਰੇਂ ਅੱਜ ਮੈਂਨੇ ਨਮਾਜ਼-ਏ-ਜੁਮਾ ਮੇਂ ਵੀ ਕਹਾ ਹੈ कि पहले तो डिसिप्लिन कायदा बहुत ज़रूरी है इसके अंदर और साथ में यह है कि जो आपके जज्बात हैं उनको हकूत तक पहुँचाना हमारी जिम्मेदारी ये तो नहीं कि आप खामोश रहेंगे लेकिन जज्बात का इजहार हो सलीके के साथ हो तरीक़े के साथ हो ताकि आप नुकसान उठाने की बजाय एक बड़ी कार्रवाई कानूनी तौर पर उन लोगों पर करवा सकें जिन्होंने ये इसमें बेदबी करने की कोशिश की देखिए बात यह है कि मुसलमान हजरत मोहम्मद साहब वम से अपनी जान से ज़्यादा प्यार करते हैं ये अंडरस्टूड है सिर्फ भारत ही नहीं पूरे विश्व के मुसलमान आपने आने पहले देखा होगा डेनमार्क में भी अदबी हुई या अमेरिका में हुई तो मुसलमानों ने अरबों रुपए के कारोबार के रिश्ते अलग अलग मुल्कों से अपनी अम्बेसियाँ बंद की तो ये मुद्दा कोई छोटा मुद्दा नहीं है हमारे ईमान का हिस्सा है तो ये तो नहीं हो सकता कि कोई हमें इससे थ्रेट करने की कोशिश करेगा हाँ ये ज़रूर है कि जब कभी ऐसे वाक्यात आते हैं तो हमें भी सलीके के साथ अपनी बात को रखना है ਔਰ ਕਾਨੂੰਨ ਦੇ ਦਾਇਰੇ ਮੇਂ ਉਹਨ ਲੋਗੋਂ ਤੇ ਕਾਰਵਾਈ ਜ਼ਰੂਰੀ ਕਰਵਾਨੀ ਹੈ ਜੋ ਕਿ ਐਸੇ ਮੁੱਦੋਂ ਕੋ ਲੈ ਕੇ ਮੁਸਲਮਾਨੋਂ ਕੋ ਬਰਹਿਮਿਤ ਕਰਨਾ ਚਾਹੁੰਦੇ ਹਾਂ। ਆਪਨੇ ਸਾਨੂੰ ਮੈਮਡਾਉਨ ਦਿੱਤਾ ਹੈ। ਏ ਥਰੂ ਪ੍ਰੋਪਰ ਚੈਨਲ ਅਸੀਂ ਭਾਰਤ ਦੇ ਰਾਸ਼ਟਰਪਤੀ ਮਹਾਂਮਨ ਮੁਰਮੂ ਜੀ ਉਹਨਾਂ ਨੂੰ ਪਹੁੰਚਾਇਆ ਜਾਏਗਾ। ਤੇ ਅਸੀਂ ਹੋਪ ਕਰਦੇ ਹਾਂ ਕਿ ਜਿਹੜਾ ਇਸ਼ੂ ਇਮਾਮ ਸਾਹਿਬ ਨੇ ਰੇਜ਼ ਕੀਤਾ ਹੈ ਭਾਰਤ ਸਰਕਾਰ ਉਸ ਤੇ ਬੜੀ ਗੰਭੀਰਤਾ ਨਾਲ ਵਿਚਾਰ ਕਰੇਗੀ ਜੇ ਬਿਲਕੁਲ ਜਿਹੜਾ ਇਮਾਮ ਸਾਹਿਬ ਨੇ ਬੜੀ ਚੰਗੀ ਗੱਲ ਕੀਤੀ ਹੈ ਕਿ ਜਿਹੜੀ ਦੇਸ਼ ਦਾ ਆਪਣੇ ਵੱਖ-ਵੱਖ ਰਿਲੀਜੀਅਨ ਦੇ ਤੇ ਆਪਾਂ ਇਕੱਠੇ ਉਕੇ ਰਹਿਨੇ ਆ ਉਹ ਵੀ ਜਿਹੜਾ ਅਖੰਡਤਾ ਲਈ ਜਿਹੜਾ ਹੈਗਾ ਪੰਜਾਬ ਪੁਲਿਸ ਹਮੇਸ਼ਾ ਜਿਹੜਾ ਕਿ ਲੁਧਿਆਣਾ ਪੁਲਿਸ ਉਹ ਅਸੀਂ ਪੂਰੇ ਉਹ ਹੈਗੇ ਆ ਪੂਰੇ ਲਈ ਅਸੀਂ ਫਿਰਨੇ ਕਿ ਥਿੰਕ ਆ ਥਾਟਫੁਲ ਹੈ ਤੇ ਅਸੀਂ ਵਿਸ਼ਵਾਸ ਦਿਲਾਉਂਦੇ ਆ ਕਿ ਅਸੀਂ ਬਿਲਕੁਲ ਜਿਹੜਾ ਲਾਅ ਐਂਡ ਔਰਡਰ ਇੱਥੇ ਮੈਨਟੇਨ ਕਰਾਂਗੇ ਤੇ ਜਿਹੜੀ ਇਹਨਾਂ ਨੇ ਮੰਗ ਕੀਤੀ ਆ ਉਹ ਅਸੀਂ ਪ੍ਰੋਪਰ ਡੀਸੀ ਸਾਹਿਬ ਰਾਹੀਂ ਜਿਹੜਾ ਹੈਗਾ ਉੱਪਰ ਆਪਣੇ ਔਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਤੱਕ ਪਹੁੰਚਾ ਦਾਂਗੇ ਠੀਕ ਹੈ